ਨਰੇਸ਼ਾ ਨੂੰ ਰਾਜਾ ਫਾਉਂਡਰੀ ਰੇਲਵੇ ਰੋਡ ਬਟਾਲਾ ਤੋਂ ਸਾਡੇ 15 ਤਰੀਕ ਨੂੰ ਰਾਤ ਨੂੰ ਅਗੇ ਚੋਰੀ ਹੋਈ ਬਹੁਤ ਸਾਰਾ ਸਮਾਨ ਸਾਡਾ ਚੋਰੀ ਹੋ ਗਿਆ ਉਹਨਾਂ ਇਸ 70000 ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਜੀ ਹੁਣ ਫੇਰ ਕੱਲ ਰਾਤੀ ਫੇਰ ਚੋਰਾਂ ਨੇ ਆ ਕੇ ਚੋਸੀ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ ਸਾਰਾ ਕੁਝ ਕਰਕੇ ਗਏ ਆ ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾ ਕੇ ਲਾ ਕੇ ਅੰਦਰ ਹੋਰ ਸਾਡਾ ਬਹੁਤ ਸਾਰਾ ਸਮਾਨ ਬੈਰੇਗ ਵਗੈਰਾ ਇਹ ਸਾਰਾ ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਆ ਉਹਨਾਂ ਦੇ ਡਿਪਾਰਟਮੈਂਟ ਕਹਿੰਦਾ ਵੀ ਆ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਹੁੰਦਾ ਇਹਦਾ ਮਤਲਬ ਹੀ ਘਰਾਂ ਨੂੰ ਛੱਡ ਕੇ ਦੁਹਾਂ ਨਾ ਆ ਗਿਆ ਫਿਰ ਰਾਤੀ ਫੱਟੀਆਂ ਜਿਹਾ ਹੋਣਾ ਕਰੀਏ ਜਾਂ ਤੇ ਪੁਲਿਸ ਡਿਪਾਰਟਮੈਂਟ ਹੀ ਬੰਦ ਕਰ ਦੋਤਾ ਜਾਇਦਾ ਲੋਕੀ ਆਪੇ ਆਪਣਾ ਧਿਆਨ ਆਪੇ ਰੱਖ ਲੈਣ ਇੱਥੇ ਸਾਡੇ ਫੇਰੇ ਦਸਾਂ ਦਿਨਾਂ ਬਾਅਦ ਚੋਰੀ ਹੋ ਗਈ ਹੈ ਸਾਡੇ ਗਵਾਂਡ ਵੀ ਦੋ ਚੋਰੀਆਂ ਇਹ ਵੀ ਗੀਟ ਹੋਈਆਂ ਮੈਂ ਉੱਥੇ ਚੋਰਾਂ ਨੇ ਏਸੀ ਲਾਗੇ ਲਾਗੇ ਆ ਪਰਸੋਂ ਜੋਦ ਹੋਈ ਹੈ ਚੋਰੀ ਰੋਜ਼ ਰੋਜ਼ ਕੋਨੇ ਪਾਇਆ ਚੋਰੀਆਂ ਹੁੰਦੀਆਂ ਵਾ ਲੇਕਿਨ ਨਾ ਪੁਲਿਸ ਡਿਪਾਰਟਮੈਂਟ ਚੋਰੀਆਂ ਦੀ ਡਿਟੇਲ ਲਿਖਦਾ ਵਾ ਨਾ ਹੀ ਲੋਕੀ ਲਿਖਾ ਦੇ ਰਾਜੀ ਕੇ ਹੋਣਾ ਤੇ ਕੁਝ ਵੀ ਨਹੀਂ ਗਾ ਸਵਾਇ ਖੱਜਲ ਖਰਾਬੀ ਦੇ ਅਸੀਂ ਕੰਪਲੇਨ ਲਿਖਾਈ ਹੋਈ ਅੱਜ ਵੀ ਲਿਖਾਈ ਆ ਪਰ ਉਹ ਖਾਲੀ ਉਹਨਾਂ ਨੇ ਲਿਖੰਦੇ ਇਲਾਵਾ ਪਿਛਲੀ ਵਾਰੀ ਪੁੱਛੇ ਹੋਰ ਨਹੀਂ ਕੀਤਾ ਨਾ ਤਫਤੀਸ਼ ਕੀਤੀ ਹੈ ਚੋਰ ਕਿਧਰੋਂ ਆਏ ਕੀ ਕੀਤਾ ਕੁਝ ਨਹੀਂ ਹੈਗਾ ਬਿਲਕੁਲ ਉਹਨਾਂ ਨੂੰ ਹੌਂ ਮੂੰਹ ਲੱਗ ਗਿਆ ਵਾ ਉਹ ਕੁਝ ਵੀ ਕਰ ਸਕਦੇ ਆ ਸਾਨੂੰ ਹੁਣ ਕਹਿੰਦੇ ਜੀ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਅਸੀਂ ਕੁਝ ਨਹੀਂ ਕਰ ਸਕਦੇ ਜੀ ਸੀਸੀਟੀਵੀ ਉਹਨਾਂ ਦੀ ਦੇਖ ਰਹੇ ਆ ਕਿ ਆਇਆ ਹੁਣ ਪਿਛਲੀ ਵਾਰੀ ਇੱਦਾਂ ਹੀ ਕੈਮਰੇ ਵੀ ਧਾਰਾਂ ਵੀ ਕੱਟ ਗਏ ਸੀਗੇ ਹੁਣ ਫੇਰ ਲੱਖ ਰੁਪਏ ਦਾ ਗੋਲ ਦਾ ਫੇਰ ਨੁਕਸਾਨ ਹੈ ਗਾਦੇ ਰੇਲਵੇ ਰੋਡ ਬਟਾਲਾ ਮਲਟੀਪਲ ਅਟੈਂਪਟਸ ਹੋਈਆਂ ਨੇ ਉਹਦੇ ਵਿੱਚ ਚੋਰੀਆਂ ਵੀ ਹੋਈਆਂ ਨੇ ਕੋਈ ਛੋਟੀ ਹੋ ਜਾਂਦੀ ਹੈ ਕੋਈ ਥੋੜੀ ਵੱਡੀ ਹੋ ਜਾਂਦੀ ਹੈ ਉਹ ਕਾਫੀ ਸ਼ਿਕਾਇਤਾਂ ਸਮੇ NCR ਨੂੰ ਅਪੀਲ ਕੀਤਾ ਸੀ ਬਟ ਇਹ ਪ੍ਰਭਾਵਸ਼ਾਲੀ ਤੌਰ ਤੇ ਰੁਕ ਨਹੀਂ ਰਹੀ ਤੇ ਉਹਦਾ ਮੈਂ ਇੱਕ ਵਾਰੀ ਆਪ ਜਾਇਦਾ ਲੈਣਾ ਚਾਹੁੰਦਾ ਸੀ ਕਿ ਇੱਥੇ ਪੇਸ਼ੈਂਟ ਕੀ ਹੈ ਕਿਸ ਤਰ੍ਹਾਂ ਦੇ ਕਿਹੜੀ ਪਾਕਟ ਦੇ ਵਿੱਚ ਉਹ ਹੁੰਦੇ ਨੇ ਉਹ ਮੈਂ ਇੱਥੇ ਜਿਹੜੇ ਜਿਨ੍ਹਾਂ ਦੇ ਚੋਰੀ ਪੱਲੇ ਹੋਈਆਂ ਜਾਂ ਤੇ ਜਿਹੜੇ ਇਲਾਕੇ ਦੇ ਮਹਤਵਪੂਰਨ ਉਹਨਾਂ ਨੂੰ ਨਾਮ ਲਗਾ ਕੇ ਸਾਰੇ ਅਸੀਂ ਰਸਤੇ ਦੇਖਦੇ ਆ ਕਿ ਪੋਸੀਬਲ ਕਿੱਧਰ ਹੋਵੇ ਉਹ ਪਹੁੰਚ ਸਕਦਾ ਉਹਨਾਂ ਦੇ ਆਉਣ ਦਾ ਜਾਂ ਜਾਮਦਾਰ ਹਸਾਬ ਕਿਦਾਂ ਦਾ ਉਹ ਦੇਖਦੇ ਆ ਫਿਰ ਉਹਦੇ ਅਕੋਰਡਿੰਗਲੀ ਅਸੀਂ ਕੰਮ ਕਰਾਂਗੇ ਕਿਉਂਕਿ ਇਹ ਕਾਫੀ ਮੋਟਰ ਸਿਗਰੈਟਾ ਜਿਤੇ ਬੇਸਿਕਲੀ ਇੱਥੇ ਸਾਰੀ ਪੂਰਾ ਪਤਾਲੇ ਸੀ ਲੋਹੇ ਦਾ ਸਮਾਨ ਦਾ ਜਾਂ ਪ੍ਰੋਪਰ ਦਾ ਜਾਂ ਦੂਜੇ ਇੰਡਸਟਰੀ ਦਾ ਹੁੰਦਾ ਹੈ ਉਹਦਾਂ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਦੰਦੇ ਖਲਾਅ ਦਿੰਦੀ ਹੈ ਤੇ ਕੋਈ ਲੋਕ ਦੀ ਕਾਰ ਲੈ ਕੇ ਵੱਡੀ ਚੋਰੀ ਹੋ ਜਾਂਦੀ ਹੈ ਛੋਟੀ ਚੋਰੀ ਉਹਨਾਂ ਵਾਸਤੇ ਵੱਡੀ ਬਣਦੀ ਹੈ ਤੇ ਇਸ ਨੂੰ ਜਿਹੜਾ ਵੀ ਲੂਪ ਹੋਦਾ ਉਹਨੂੰ ਫਲੱਗਿੰਗ ਕਰਨਾ ਜ਼ਰੂਰੀ ਹੈ ਉਹਦੇ ਮੁਤਲਕੀ ਮੈਂ ਆਪ ਕੋਲ